ਹਲਕੇ ਦੀ ਸਮੁੱਚੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਡੀ ਲੀਡ ਹਲਕੇ ਚੋਂ ਦਵਾਈ ਹੈ। ਸਾਰੇ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ AkaliDal ਜਿੰਦਾਬਾਦ।
ਅਸੀਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੀ ਐਡੀ ਵੱਡੀ ਜਿੱਤ ਹੋਈ ਆ, ਸਾਡੀ ਪਾਰਟੀ ਦਾ ਧੰਨਵਾਦ, ਸਰਦਾਰ
ਅਕਾਲੀ ਦਲ, ਸਮੁੱਚੀਆਂ ਜਥੇਬੰਦੀਆਂ ਪਿੰਡਾਂ ਦੀਆਂ, ਸਾਰੇ ਨਗਰਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ।
ਜਥੇਬੰਦੀਆਂ ਤੇ ਸਾਰੀਆਂ ਉਹਨਾਂ ਦਾ ਵੀ ਨਾਲ ਆਸ਼ੀਰਵਾਦ ਵੀ, ਸਾਥ ਵੀ, ਉਹਨਾਂ ਕਰਕੇ ਸਾਨੂੰ ਐਡੀ ਵੱਡੀ ਜਿੱਤ ਪ੍ਰਾਪਤ ਹੋਈ ਆ ਤੇ ਬਾਕੀ
ਇੱਕ ਹਜ਼ਾਰ ਛੱਬੀ ਵੋਟਾਂ ਤੇ ਦਲੇਰ ਵਾਲਾ ਚੋਣ ਜਿੱਤੇ ਆ ਤੇ ਬਾਕੀ ਬ- ਸਾਰੀਆਂ ਬਾਰਾਂ ਸੰਮਤੀਆਂ ਅਸੀਂ ਬਹੁਤ ਹੀ ਵੱਡੀ ਲੀਡ ਨਾਲ ਜਿੱਤੇ ਹਾਂ।
ਬਠਿੰਡਾ ਮਾਨਸਾ ਦਾ ਮਾਣ ਨੇ ਗੇ ਤੇ ਉਹਨਾਂ ਦਾ ਆਸ਼ੀਰਵਾਦ ਵੀ ਸਾਰਿਆਂ ਬੀਬੀਆਂ ਨੂੰ ਵੀ ਤੇ ਸਾਰੇ ਵਰਕਰਾਂ ਨੂੰ ਤੇ ਸਾਡੇ ਬਲਵਿੰਦਰ ਸਿੰਘ ਜੀ ਭੁੰਦੜ ਤੇ ਸਾਡੇ ਸ੍ਰੀ ਪ੍ਰੇਮ ਕੁਮਾਰ ਅਰੋੜਾ ਜੀ, ਉਹਨਾਂ ਦਾ ਧੰਨਵਾਦ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਹੱਥ ਤੁਸੀਂ ਮਜ਼ਬੂਤ ਕੀਤੇ ਆ। ਬੀਬਾ ਹਰਸਿਮਰਤ ਕੌਰ ਬਾਦਲ ਜੋ ਸਾਡੇ ਇੱਥੋਂ ਐਮਪੀ ਨੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਬਹੁਤ ਜ਼ੋਰ ਲੱਗਦਾ ਇੱਥੇ, ਜਿਵੇਂ ਗ੍ਰਾਂਟਾਂ ਬਣਦੇ ਆ ਕੇ ਦੁੱਖ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਖਾਸ ਕਰਕੇ ਧੰਨਵਾਦ ਆ ਉਹਨਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕੇ ਦੀ ਸਮੁੱਚੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੱਡੀ ਲੀਡ ਹਲਕੇ ਚੋਂ ਦਵਾਈ ਹੈ। ਸਾਰੇ ਵਰਕਰਾਂ ਦਾ, ਕੱਲੇ ਕੱਲੇ ਅਹੁਦੇਦਾਰ ਸਾਹਿਬਾ ਸਾਹਿਬ ਦਾ, ਸਾਰੇ ਸਰਕਲਾਂ ਦੇ ਪ੍ਰਧਾਨ, ਜਿੰਨੇ ਵੀ ਜ਼ਿੰਮੇਵਾਰ ਐਸਸੀ ਵਿੰਗ ਦੇ ਜ਼ਿੰਮੇਵਾਰ ਸੱਜਣ, ਇਸਤਰੀ ਅਕਾਲੀ ਦਲ, ਸਮੁੱਚੀਆਂ ਜਥੇਬੰਦੀਆਂ ਪਿੰਡਾਂ ਦੀਆਂ, ਸਾਰੇ ਨਗਰਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੇ ਵੱਡੀ ਲੀਡ ਪਾਰਟੀ ਨੂੰ ਦਵਾਈ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕੀਤੇ ਨੇ। ਅਸੀਂ ਇੱਥੋਂ ਵੱਡੀ ਲੀਡ ਲੈ ਕੇ ਸੰਮਤੀਆਂ ਚੋਂ ਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਅਸੀਂ ਇੱਕ ਹਜ਼ਾਰ ਛੱਬੀ ਵੋਟਾਂ ਤੇ ਦਲੇਰ ਵਾਲਾ ਚੋਣ ਜਿੱਤੇ ਹਾਂ ਤੇ ਬਾਕੀ ਬ- ਸਾਰੀਆਂ ਬਾਰਾਂ ਸੰਮਤੀਆਂ ਅਸੀਂ ਬਹੁਤ ਹੀ ਵੱਡੀ ਲੀਡ ਨਾਲ ਜਿੱਤੇ ਹਾਂ, ਕੋਈ ਪੰਜ ਸੌ ਤੇ, ਕੋਈ ਚਾਰ ਸੌ ਤੇ, ਕੋਈ ਛੇ ਸੌ ਤੇ। ਤੇ ਜਿਹੜੀਆਂ ਅਸੀਂ ਦੋ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹਾਰੇ, ਉਹ ਥੋੜੇ ਥੋੜੇ ਮਾਰਜਨ ਤੇ ਹਾਰੇ ਆ। ਬਹੁਤ ਵੱਡੀ ਜਿੱਤ ਹੈ ਅਕਾਲੀ ਦਲ ਦੀ। ਲੋਕਾਂ ਨੇ ਅਕਾਲੀ ਦਲ ਨੂੰ ਬਹੁਤ ਵੱਡਾ ਸਿਹਰਾ ਦਿੱਤਾ। ਸਾਰੇ ਮੇਰੇ ਹਲਕੇ ਦਾ ਮੈਂ ਦਿਲੋਂ ਸਤਿਕਾਰ ਕਰਦਾ। ਮੇਰੇ ਕੋਲੇ ਸ਼ਬਦ ਹੀ ਨਹੀਂ ਹਨ, ਮੈਂ ਕਿਹੜੇ ਸ਼ਬਦਾਂ ਨਾਲ ਸਾਡੇ ਉਹਨਾਂ ਵਰਕਰਾਂ ਦਾ ਧੰਨਵਾਦ ਕਰਾਂ ਜਿਨ੍ਹਾਂ ਨੇ ਪਾਰਟੀ ਨੂੰ ਤਗੜਾ ਕੀਤਾ, ਆਪਣੀ ਆਪਦੀ ਪਾਰਟੀ ਨੂੰ ਦੁਬਾਰੇ ਫੇਰ ਸੁਰਜੀਤ ਕੀਤਾ। ਅਕਾਲੀ ਦਲ ਦੀ ਬਹੁਤ ਵੱਡੀ ਜਿੱਤ ਹੋਈ ਹੈ। ਸਾਰੀ ਸੰਗਤ ਦਾ ਧੰਨਵਾਦ ਕਰਦਾ, ਸਾਰੇ ਅਹੁਦੇਦਾਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦਾ। ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਹੱਥ ਤੁਸੀਂ ਮਜ਼ਬੂਤ ਕੀਤੇ ਆ। ਬੀਬਾ ਹਰਸਿਮਰਤ ਕੌਰ ਬਾਦਲ ਜੋ ਸਾਡੇ ਇੱਥੋਂ ਐਮਪੀ ਨੇ, ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਬਹੁਤ ਜ਼ੋਰ ਲੱਗਦਾ ਇੱਥੇ, ਜਿਵੇਂ ਗ੍ਰਾਂਟਾਂ ਬਣਦੇ ਆ ਕੇ ਦੁੱਖ ਸੁੱਖ ਦੇ ਸੀਰੀ ਨੇ, ਚੌਵੀ ਘੰਟੇ ਆਪਦੇ ਹਲਕੇ 'ਚ ਰਹਿੰਦੇ ਨੇ। ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਦਾ ਧੰਨਵਾਦ, ਸਮੁੱਚੀ ਸੰਗਤ ਦਾ ਧੰਨਵਾਦ, ਸਾਰੇ ਸਰਕਲਾਂ ਦੇ ਪ੍ਰਧਾਨ ਸਾਹਿਬ, ਸਾਬਕਾ ਸਰਪੰਚ ਸਾਹਿਬ, ਮੌਜੂਦਾ ਸਰਪੰਚ ਸਾਹਿਬ, ਸਾਰੀ ਕੱਲੇ ਕੱਲੇ ਬੰਦੇ ਦਾ ਅਕਾਲੀ ਦਲ ਵੱਲੋਂ ਦਿਲੋਂ ਸਤਿਕਾਰ ਹੈ। ਜਿਹੜੇ ਕੋਈ ਸੱਜਣ ਸਾਡੇ ਥੋੜੀ ਬਹੁਤੀ ਵੋਟ ਤੇ ਲੂਜ਼ ਕਰਕੇ ਗਏ ਆ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਉੱਡਾ ਹੀ ਸਤਿਕਾਰ ਪਾਰਟੀ ਦੇ ਵਿੱਚ ਮਿਲੂਗਾ। ਬਹੁਤ ਬਹੁਤ ਮੁਬਾਰਕਬਾਦ। ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਕਰਾਈ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ ਤੇ ਜਿਹੜੀ ਐਡੀ ਵੱਡੀ ਜਿੱਤ ਹੋਈ ਆ, ਸਾਡੀ ਪਾਰਟੀ ਦਾ ਧੰਨਵਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ ਜੀ ਦਾ ਖਾਸ ਕਰਕੇ ਧੰਨਵਾਦ ਆ ਉਹਨਾਂ ਦਾ। ਬਠਿੰਡਾ ਮਾਨਸਾ ਦਾ ਮਾਣ ਨੇ ਗੇ ਤੇ ਉਹਨਾਂ ਦਾ ਆਸ਼ੀਰਵਾਦ ਵੀ ਸਾਰਿਆਂ ਬੀਬੀਆਂ ਨੂੰ ਵੀ ਤੇ ਸਾਰੇ ਵਰਕਰਾਂ ਨੂੰ, ਤੇ ਸਾਡੇ ਬਲਵਿੰਦਰ ਸਿੰਘ ਜੀ ਭੂੰਦੜ ਤੇ ਸਾਡੇ ਸ੍ਰੀ ਪ੍ਰੇਮ ਕੁਮਾਰ ਅਰੋੜਾ ਜੀ, ਉਹਨਾਂ ਦਾ ਧੰਨਵਾਦ ਜਿਹੜਾ ਸਾਨੂੰ ਸਾਰਿਆਂ ਨੂੰ ਟਿਕਟਾਂ ਦੇ ਕੇ ਨਿਵਾਜਿਆ। ਤੇ ਅੱਜ ਇਹਨਾਂ ਦੀ ਮਿਹਨਤ ਦੇ ਸਦਕਾ ਤੇ ਸਾਡੇ ਨਾਲ ਜਿੰਨੇ ਵੀ ਇਲਾਕੇ ਦੇ ਜਥੇਬੰਦੀਆਂ, ਸਾਡੀਆਂ ਹਲਕੇ ਦੀਆਂ ਜਥੇਬੰਦੀਆਂ, ਸਾਡੇ ਜ਼ੋਨ ਦੀਆਂ ਜਥੇਬੰਦੀਆਂ ਤੇ ਸਾਰੀਆਂ, ਉਹਨਾਂ ਦਾ ਵੀ ਨਾਲ ਆਸ਼ੀਰਵਾਦ ਵੀ, ਸਾਥ ਵੀ, ਉਹਨਾਂ ਕਰਕੇ ਸਾਨੂੰ ਐਡੀ ਵੱਡੀ ਜਿੱਤ ਪ੍ਰਾਪਤ ਹੋਈ ਆ। ਤੇ ਬਾਕੀ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਕੰਮ ਨੇ, ਕੰਮਾਂ ਨੂੰ ਵੋਟ ਪਈ ਆ ਜੀ। ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਦੋਂ ਡਿਪਟੀ ਸੀਐਮ ਸੀ, ਬੇਹੱਦ ਜਿਹੜੀ ਹਨੇਰੀ ਲਿਆਂਦੀ ਸੀ ਕੰਮਾਂ ਦੀ ਨਾ, ਉਸ ਨੂੰ ਵੋਟ ਪਈ ਆ। ਥੋੜਾ ਚਿਰ ਨਿੰਦਿਆ ਦੂਜਿਆਂ ਨੇ, ਪਰ ਲੋਕਾਂ ਨੇ ਉਹ ਚੀਜ਼ ਨਹੀਂ ਮੰਨੀ। ਅੱਜ ਲੋਕ ਨਾਲ ਖੜੇ ਨੇ ਪਾਰਟੀ ਦੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਨਾਲ ਖੜਿਆ ਤੇ ਤਾਂ ਹੀ ਲੋਕ ਸਾਡੇ ਨਾਲ ਖੜੇ ਆ। ਬਹੁਤ ਧੰਨਵਾਦ। ਜਿੱਥੇ ਸਾਨੂੰ ਲੋਕ ਕਹਿਣਗੇ, ਜਿੱਥੇ ਉਹ ਕਹਿਣਗੇ, ਅਸੀਂ ਉਹਨਾਂ ਦੇ ਨਾਲ ਹਰਦਮ ਖੜ ਕੇ ਕੰਮ ਕਰਾਂਗੇ ਜੀ। ਪੰਜਾਬ ਦੇ ਸਾਡੇ ਸਾਰੇ ਜਿੰਨੀਆਂ ਭੈਣਾਂ, ਜਿੰਨੇ ਸਾਡੇ ਵੀਰ ਜਿੱਤੇ ਨੇ, ਉਹਨਾਂ ਨੂੰ ਵਧਾਈ। ਜੇ ਥੋੜੀਆਂ ਵੋਟਾਂ ਤੇ ਲੂਜ਼ ਵੀ ਜਿਨ੍ਹਾਂ ਨੇ ਕੀਤਾ, ਉਹਨਾਂ ਨੂੰ ਵੀ ਵਧਾਈਆਂ ਜੀ। ਬਹੁਤ ਜ਼ਬਰਦਸਤ ਉਹਨਾਂ ਨੇ ਟੱਕਰ ਦਿੱਤੀ ਹੈ। ਅਸੀਂ ਹਾਰੇ ਨਹੀਂ ਮੰਨਦੇ ਉਹਨਾਂ ਨੂੰ ਵੀ, ਕਿਉਂਕਿ ਉਹਨਾਂ ਨੇ ਬਹੁਤ ਵੱਡੀ ਅਸੀਂ ਜਿਹੜੀ ਜਿੱਤ ਇਹ ਝੋਲੀ ਪਾਈ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰਾਂ ਦਾ, ਸਾਰਿਆਂ ਦਾ ਧੰਨਵਾਦ ਜੀ ਦਿਲ ਦੀਆਂ ਗਹਿਰਾਈਆਂ ਤੋਂ, ਸਾਰੇ ਮੀਡੀਆ ਵਾਲਿਆਂ ਦਾ ਵੀ, ਹੋਰ ਸਾਰੇ ਪ੍ਰਸ਼ਾਸਨ ਦਾ, ਜਿਨ੍ਹਾਂ ਨੇ ਸੱਚਾਈ ਨਾਲ ਖੜ ਕੇ ਉਹਨਾਂ ਨੇ ਸਾਡਾ ਸਾਥ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।